15ਵਾਂ ਧੀਆਂ ਦੀ ਲੋਹੜੀ ਸਮਾਗਮ 10 ਜਨਵਰੀ ਨੂੰ ਚੰਨੀ ਰਿਸੋਰਟ ਫਿਲੌਰ ਰੋਡ ਰਾਹੋਂ ਵਿਖੇ ਮਨਾਈ ਜਾਵੇਗੀ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਜਥੇਦਾਰ ਬਹਾਦਰ ਸਿੰਘ ਪਾਲਟਾ ਨੇ ਦੱਸਿਆ ਹੈ ਕਿ 15ਵਾਂ ਧੀਆਂ ਦੀ ਲੋਹੜੀ ਦਾ ਸਮਾਗਮ ਵਿੱਚ 151 ਨਵ ਜੰਮੀਆਂ ਧੀਆਂ ਦੀ ਲੋਹੜੀ ਪਾਈ ਜਾਵੇਗੀ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅਸੀਂ ਲੋਹੜੀ ਦਾ ਹਰ ਸਾਲ ਸਮਾਗਮ ਕਰਦੇ ਹਾਂ, 151 ਧੀਆਂ ਦੀ ਲੋਹੜੀ ਪਾ ਕੇ ਅੱਜ ਸਾਡੇ ਜਿਹੜਾ ਚੰਨੀ ਰਿਜ਼ੋਰਟ ਆ, ਇਹਨੂੰ ਬਣੇ ਨੂੰ ਤਕਰੀਬਨ 15 ਸਾਲ ਹੋ ਗਏ। ਇਹ 15ਵਾਂ ਪ੍ਰੋਗਰਾਮ ਅਸੀਂ ਇਹ ਪਾ ਰਹੇ ਲੋਹੜੀ, ਤੇ ਬੜਾ ਮਾਣ ਮਹਿਸੂਸ ਕਰ ਰਿਹਾ ਮੈਂ ਕਿ ਜਦੋਂ, ਕਿਉਂਕਿ ਮੇਰੇ ਆਪਣੇ ਕੋਈ ਧੀ ਨਹੀਂ ਸੀ, ਤੇ ਜਦੋਂ ਮੈਂ ਚੰਨੀ ਰਿਜ਼ੋਰਟ ਆਪਣਾ ਬਣਾਇਆ ਸੀ ਤੇ ਉਸ ਵੇਲੇ ਮੇਰੇ ਮਨ 'ਚ ਆਇਆ ਕਿ ਜਿੰਨੀਆਂ ਵੀ ਇਲਾਕੇ ਭਰ ਦੇ ਵਿੱਚ ਨਵਜੰਮੀਆਂ ਬੱਚੀਆਂ ਹੋਇਆ ਕਰੂੰਗੀਆਂ, ਉਹਨਾਂ ਦੀ ਲੋਹੜੀ ਪਾ ਕੇ ਮੈਂ ਬੜਾ ਫਖਰ ਮਹਿਸੂਸ ਕਰਿਆ ਕਰੂੰਗਾ, ਕਿਉਂਕਿ ਇਹ ਜਿਹੜੀਆਂ ਅੱਜ ਧੀਆਂ ਵੀ ਜਿਹੜੀਆਂ ਹਨ, ਇਹ ਪੁੱਤਾਂ ਨਾਲੋਂ ਘੱਟ ਨਹੀਂ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਜਦੋਂ ਮੈਂ ਕਿਤੇ ਜਾਂਦਾ ਬਾਹਰ ਘੁੰਮਣ ਵਾਸਤੇ, ਜਦੋਂ ਕਿਸੇ ਬੰਦੇ ਨੂੰ ਪੁੱਛਦਾ ਮੈਂ ਬਜ਼ੁਰਗ ਨੂੰ ਕਿ ਤੁਸੀਂ ਇੱਥੇ ਕਿਵੇਂ ਆਏ ਹੋ, ਤਾਂ ਉਹ ਕਹਿੰਦਾ ਸਾਡੀ ਧੀ ਨੇ ਸਾਨੂੰ ਬੁਲਾਇਆ। ਤੇ ਅਸੀਂ ਇਹ ਹਰ ਸਾਲ ਮੈਟਰ ਵੀ ਇਹੀ ਰੱਖਦੇ ਹਾਂ ਕਿ ਲੋਹੜੀ ਧੀਆਂ ਦੀ ਪੁੱਤਰਾਂ ਵਾਂਗੂ ਪਾਈਏ। ਤੇ ਅੱਜ ਅਸੀਂ ਇਹ 15ਵਾਂ ਪ੍ਰੋਗਰਾਮ ਕਰ ਰਹੇ ਹਾਂ ਚੰਨੀ ਰਿਜ਼ੋਰਟ ਤੇ। ਮਨੁੱਖੀ ਅਧਿਕਾਰ ਮੰਚ ਦਾ ਮੈਂ ਚੇਅਰਮੈਨ ਇੰਡੀਆ ਦਾ, ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਲੱਗੀ ਹੋਈ, ਸਾਡੇ ਕੋਲ ਸਾਰਾ ਸਮਾਨ ਤਿਆਰ ਹੈ। ਜਿਹੜੇ ਬੱਚਿਆਂ ਨੂੰ, ਜਿਹੜਾ ਇਹ ਨਵਜੰਮੀਆਂ ਬੱਚੀਆਂ, ਉਹਨਾਂ ਨੂੰ ਗਰਮ ਸੂਟ, ਉਹਨਾਂ ਦੀਆਂ ਮਾਵਾਂ ਨੂੰ ਇੱਕ ਇੱਕ ਸੂਟ ਗਰਮ, ਤੇ ਉਹਨਾਂ ਦੇ ਬਾਪ ਨੂੰ ਇੱਕ ਇੱਕ ਬਲੈਂਕਟ ਕੰਬਲ, ਇੱਕ ਲੱਡੂਆਂ ਦਾ ਡੱਬਾ ਤੇ ਇੱਕ ਮੂੰਗਫਲੀ ਦਾ ਨਾਲ ਪੈਕਟ, ਤੇ ਸਵੇਰੇ ਚਾਹ ਪਕੌੜਿਆਂ ਦਾ ਲੰਗਰ, ਤੇ ਜਿਹੜਾ ਦੁਪਹਿਰ ਨੂੰ ਉਹਨਾਂ ਨੂੰ ਲੰਚ ਵਧੀਆ ਵਿਆਹ ਵਾਂਗੂ ਐਨ ਪ੍ਰੋਗਰਾਮ ਕੀਤਾ ਜਾਊਗਾ, ਧੂਣੀ ਬਾਲੀ ਜਾਊਗੀ। ਤੇ ਜਿਹੜੇ ਪੰਜਾਬ ਦੇ ਮਸ਼ਹੂਰ ਫਿਲਮੀ ਕਲਾਕਾਰ ਜਿਹੜੇ ਹਨ ਗੁਰਪ੍ਰੀਤ ਘੁੱਗੀ ਜੀ, ਉਹ ਵੀ ਇਸ ਪ੍ਰੋਗਰਾਮ ਵਿੱਚ ਹਰ ਸਾਲ ਸ਼ਿਰਕਤ ਕਰਦੇ ਹਨ। ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ, ਭਾਵੇਂ ਉਹਨਾਂ ਦੀ ਉੱਦਣ ਇੱਕ ਫਿਲਮ ਰਿਲੀਜ਼ ਹੋਣੀ ਹੈ, ਪਰ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਜ਼ਰੂਰ ਜਿੱਦਾਂ ਹਰ ਸਾਲ ਆਉਂਦੇ ਆ, ਇਸ ਸਾਲ ਵੀ ਆ ਕੇ ਤੁਸੀਂ ਚਾਰ ਚੰਨ ਲਗਾਓ। ਤੇ ਹੋਰ ਸਾਰੇ ਪੰਜਾਬ ਤੋਂ ਇਸ ਸਾਡੇ ਲੋਹੜੀ ਮੇਲੇ ਨੂੰ ਦੇਖਣ ਵਾਸਤੇ ਸਾਰੇ ਪੰਜਾਬ ਤੋਂ ਸਾਡੀ, ਕਿਉਂਕਿ ਜਿਹੜੀ ਮਨੁੱਖੀ ਅਧਿਕਾਰ ਮੰਚ ਦੀ ਟੀਮ ਹੈ ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਤੋਂ, ਸਾਰੇ ਜ਼ਿਲ੍ਹਿਆਂ ਤੋਂ, ਸਾਰੇ ਹੀ ਜਿਹੜੀ ਸਾਡੀ ਟੀਮ ਦੇ ਲੀਡਰ ਸਾਹਿਬਾਨ ਸਾਰੇ ਇੱਥੇ ਪਹੁੰਚਣਗੇ। ਤੇ ਮੈਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਬਹੁਤ ਬਹੁਤ, ਮਾਘੀ ਦੀਆਂ ਮੁਬਾਰਕਾਂ ਦਿੰਦਾ ਸਾਰਿਆਂ ਨੂੰ। ਤੇ ਇੱਕ ਮੈਂ ਹੋਰ ਮੈਸੇਜ ਦੇਣਾ ਚਾਹੁੰਦਾ ਕਿ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੋਵੇ ਤੁਹਾਡੇ ਚੈਨਲ ਰਾਹੀਂ, ਤੇ ਜਿਹੜੀ 1 ਸਾਲ ਦੀ ਬੱਚੀ ਹੋਵੇ, ਉਹ ਪਲੀਜ਼ ਆਪਣਾ ਨਾਂ ਜਿਹੜਾ ਸਾਡੇ ਤੋਂ 9 ਤਰੀਕ ਤੱਕ ਲਿਖਾ ਦੇਣ, ਕਿਉਂਕਿ ਅੱਜ 7 ਤਰੀਕ ਹੋਈ ਆ, 7, 8, 9, 3 ਦਿਨ ਅਜੇ ਵਿੱਚ ਪਏ ਆ। 10 ਤਰੀਕ ਨੂੰ ਸਾਡੇ ਕੋਲ 9, 9:30 ਵਜੇ ਪਹਿਲਾਂ ਪਹੁੰਚ ਜਾਣ, ਉਹਦੀ ਲਿਸਟ ਬਣਾ ਕੇ ਬਕਾਇਦਾ ਉਹਨਾਂ ਨੂੰ ਟੋਕਨ ਦਿੱਤਾ ਜਾਊਗਾ ਤੇ ਫਿਰ ਸਾਰਾ ਸਮਾਨ ਉਹਨਾਂ ਨੂੰ ਦਿੱਤਾ ਜਾਊਗਾ। ਇੱਕ ਵਾਰ ਮੈਂ ਫਿਰ ਜਿੱਥੇ ਤੱਕ ਮੇਰੀ
ਕਿੰਨੀਆਂ ਲੜਕੀ ਦੀਆਂ ਲੋਹੜੀ ਦੇ ਵਿੱਚ ਪਾਈਆਂ ਜਾ ਰਹੀਆਂ ਜੀ?
151 ਲੜਕੀਆਂ ਦੀ। ਹਰ ਸਾਲ ਅਸੀਂ 151 ਕਰਦੇ ਹਾਂ, ਕਈ ਵਾਰੀ ਵੱਧ ਹੋ ਜਾਂਦੀਆਂ, ਕਈ ਵਾਰੀ ਪੰਜ ਚਾਰ ਘੱਟ ਵੀ ਜਾਂਦੀਆਂ, ਬਸ ਸਾਡਾ ਟੀਚਾ 151 ਦਾ ਹੁੰਦਾ ਤੇ ਲਗਭਗ 151 ਹੋਏ ਜਾਂਦੀਆਂ ਹਰ ਸਾਲ, ਕਈ ਵਾਰੀ ਵੱਧ ਵੀ ਜਾਂਦੀਆਂ।
ਠੀਕ ਹੈ।
ਜੀ।